Chauhan Classes ਦੀ ਵਿਆਕਰਨ ਲੜੀ ਦੇ ਇਸ ਚੌਵੀਵੇਂ ਲੈਕਚਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਸੀਂ ਆਪਣੀ ਪਿਛਲੀ ਕਲਾਸ ਦੇ ਵਿੱਚ ਗੱਲਬਾਤ ਕੀਤੀ ਸੀ ਵਿਸਮਿਕ ਦੀ ਥਿਉਰੀ ਦੇ ਬਾਰੇ, ਤੇ ਉਸੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਗੱਲ ਕਰ ਰਹੇ ਹਾਂ ਵਿਸਮਿਕ ਦੇ ਨਾਲ ਸੰਬੰਧਿਤ M C Q ਦੇ ਬਾਰੇ। ਵਿਸਮਿਕ ਨੂੰ ਅੰਗਰੇਜ਼ੀ ਵਿੱਚ ਹੋਰ ਕੀ ਕਿਹਾ ਜਾਂਦਾ ਹੈ? ਇੰਟਰਜੈਕਸ਼ਨ। ਇਹ ਸਵਾਲ ਆ ਸਕਦਾ ਹੁੰਦਾ ਹੈਗਾ, ਕਿਉਂਕਿ ਜਿਹੜੀਆਂ ਵਿਆਕਰਨ ਦੀਆਂ ਬਹੁਤ ਪ੍ਰਸਿੱਧ ਟਰਮਾਂ ਹੁੰਦੀਆਂ ਨੇ ਉਹਨਾਂ ਦਾ ਅੰਗਰੇਜ਼ੀ ਵਿੱਚ ਨਾਂ ਪੁੱਛ ਲਿਆ ਜਾਂਦਾ ਹੁੰਦਾ ਅਕਸਰ। ਜਿਹੜੇ ਸ਼ਬਦ ਸੁਭਾਵਿਕ ਤੌਰ ਤੇ ਮਨ ਦੀ ਖੁਸ਼ੀ, ਗਮੀ, ਹੈਰਾਨੀ, ਡਰ, ਭੈ ਆਦਿ ਲਈ ਵਰਤੇ ਜਾਣ ਡੈਸ਼ ਅਖਵਾਉਂਦੇ ਹਨ। ਕੀ ਅਖਵਾਉਂਦੇ ਨੇ? ਵਿਸ਼ੇਸ਼ਣ, ਪੜਨਾਂਵ, ਯੋਜਕ ਜਾਂ ਫਿਰ ਵਿਸਮਿਕ। ਇਹ ਦੋਸਤੋ ਕਹਾਉਂਦੇ ਨੇਗੇ ਵਿਸਮਿਕ। ਸਾਡਾ ਜਵਾਬ ਹੈਗਾ ਡੀ ਆਪਸ਼ਨ। ਜਿਹੜੀ ਅਸੀਂ ਕਿਸੇ ਭਾਵਨਾ ਨੂੰ ਪ੍ਰਗਟ ਕਰਨ ਦੇ ਲਈ ਸੁਭਾਵਿਕ ਤੌਰ ਤੇ ਮਨ ਦੇ ਵਿੱਚੋਂ ਕੱਢਦੇ ਹਾਂ, ਓਹੋ ਕਿਆ ਬਾਤ, ਸ਼ਾਬਾਸ਼, ਜਿਉਂਦੇ ਰਹੋ, ਇਸ ਤਰ੍ਹਾਂ ਜਿਹੜੇ ਸ਼ਬਦ ਨੇਗੇ ਇਹ ਕਹਾਉਂਦੇ ਨੇਗੇ ਵਿਸਮਿਕ। ਵਿਸਮਿਕ ਚਿੰਨ੍ਹ ਕਿਹੜਾ ਹੈ ਇਹਨਾਂ ਵਿੱਚੋਂ? ਇਹ, ਇਹ, ਇਹ ਸੀ ਆਪਸ਼ਨ ਜਾਂ ਫਿਰ ਡੀ। ਇੱਕ ਤਾਂ ਦੋਸਤੋ ਹੁੰਦਾ ਹੈਗਾ ਵਿਸਮਿਕ, ਉਹ ਆਮ ਤੌਰ ਤੇ ਸ਼ਬਦ ਹੁੰਦਾ ਹੈ। ਅਹ ਇੱਕ ਹੁੰਦਾ ਹੈਗਾ ਵਿਸਮਿਕ ਚਿੰਨ੍ਹ। ਜਿਵੇਂ ਅਸੀਂ ਵਿਸਰਾਮ ਚਿੰਨ੍ਹਾਂ ਦੇ ਬਾਰੇ ਪੜ੍ਹਦੇ ਹਾਂਗੇ, ਵਿਸਰਾਮ ਚਿੰਨ੍ਹਾਂ ਦੇ ਵਿੱਚੋਂ ਇੱਕ ਕਿਸਮ ਹੁੰਦੀ ਹੈ ਵਿਸਮਿਕ ਚਿੰਨ੍ਹ। ਇਹਨਾਂ ਦੇ ਵਿੱਚੋਂ ਵਿਸਮਿਕ ਚਿੰਨ੍ਹ ਕਿਹੜਾ ਹੈ? ਸੀ ਆਪਸ਼ਨ ਵਾਲਾ। ਇਹ ਡੰਡੀ ਖਿੱਚ ਕੇ ਜਿਹੜੀ ਹੇਠਾਂ ਬਿੰਦੀ ਲੱਗਦੀ ਹੈ, ਇਹਨੂੰ ਵਿਸਮਿਕ ਚਿੰਨ੍ਹ ਇਸ ਕਰਕੇ ਕਿਹਾ ਜਾਂਦਾ ਹੈਗਾ ਵੀ ਇਹ ਵਿਸਮਿਕ ਸ਼ਬਦ ਤੋਂ ਬਾਅਦ ਲੱਗਦਾ ਹੁੰਦਾ ਹੈ। ਜਿਵੇਂ ਅਸੀਂ ਕਹਤਾ ਸ਼ਾਬਾਸ਼ ਤਾਂ ਸ਼ਾਬਾਸ਼ ਤੋਂ ਬਾਅਦ ਲੱਗੂਗਾ, ਜਿਵੇਂ ਅਸੀਂ ਕਹਤਾ ਬੱਲੇ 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 ਤਾਂ ਬੱਲੇ ਬੱਲੇ ਤੋਂ ਬਾਅਦ ਲੱਗੂਗਾ, ਜਿਵੇਂ ਅਸੀਂ ਕਹਤਾ ਓਹੋ ਤਾਂ ਓਹੋ ਤੋਂ ਬਾਅਦ ਲੱਗੂਗਾ। ਇਸ ਕਰਕੇ ਵਿਸਮਿਕ ਸ਼ਬਦ ਦੇ ਨਾਲ ਲੱਗਦਾ ਹੈਗਾ ਇਹ ਵਿਸਮਿਕ ਚਿੰਨ੍ਹ। ਇਹ ਜਦੋਂ ਸਵਾਲ ਪੁੱਛਿਆ ਜਾਂਦਾ ਉਦੋਂ ਲੱਗਦਾ ਹੈਗਾ। ਇਹ ਜਦੋਂ ਕੌਮੇ ਨਾਲੋਂ ਵੱਧ ਤੇ ਡੰਡੀ ਨਾਲੋਂ ਘੱਟ ਠਹਿਰਾਓ ਨੂੰ ਵਿਅਕਤ ਕਰਨਾ ਹੋਵੇ ਤਾਂ ਉਦੋਂ ਬਿੰਦੀ ਕੌਮਾ ਲੱਗਦਾ ਹੈ। ਤੇ ਇਹ ਆ ਗਿਆ ਦੁਬਿੰਦੀ ਡੈਸ਼ ਕਹਾਉਂਦਾ। ਇਹ ਜਦੋਂ ਕਿਸੇ ਗੱਲ ਦਾ ਵੇਰਵਾ ਦੇਣਾ ਹੋਵੇ ਤਾਂ ਉਦੋਂ ਵਰਤਿਆ ਜਾਂਦਾ ਹੈ। ਇਹਦੇ ਬਾਰੇ ਆਪਾਂ ਅੱਗੇ ਜਦੋਂ ਅਹ ਵਿਸਰਾਮ ਚਿੰਨ੍ਹਾਂ ਦੇ ਬਾਰੇ ਪੜਾਂਗੇ ਤਾਂ ਉੱਥੇ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਅੱਗੇ ਫਿਲਹਾਲ ਆਪਾਂ ਕਰ ਰਹੇ ਹਾਂ ਗੱਲਬਾਤ ਵਿਸਮਿਕ ਬਾਰੇ। ਵਿਸਮਿਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਿੰਨੀ? ਚਾਰ, ਅੱਠ, ਨੌ ਜਾਂ ਫਿਰ ਦਸ। ਵਿਸਮਿਕ ਦੋਸਤੋ ਹੁੰਦੇ ਨੇ ਨੌ ਪ੍ਰਕਾਰ ਦੇ। ਬਹੁਤੀ ਵਾਰ ਸਵਾਲ ਆਉਂਦਾ ਹੈ ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਨੌ ਪ੍ਰਕਾਰ ਦੇ। ਵਿਸਮਿਕ ਸ਼ਬਦ ਚੁਣੋ, ਇਹਨਾਂ ਵਿੱਚੋਂ ਕਿਹੜਾ ਵਿਸਮਿਕ ਸ਼ਬਦ? ਪਰ, ਕਿਉਂਕਿ, ਅਸੀਂ, ਤੇ, ਅਤੇ, ਉਹਨਾਂ, ਦਾ, ਦੇ, ਦੀ, ਵੇ, ਨੀ, ਅੜਿਆ, ਸ਼ਾਬਾਸ਼ ਤੇ ਕਾਸ਼। ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਸੰਪੂਰਨ ਤੌਰ ਤੇ ਵਿਸਮਿਕਾਂ ਦੀ ਕਿਸਮ ਹੈ?
ਇਹਨਾਂ ਦੇ ਵਿੱਚੋਂ ਦੋਸਤੋ ਜਿਹੜਾ ਪਰ ਤੇ ਕਿਉਂਕਿ ਆ ਗਿਆ, ਇਹ ਤਾਂ ਹੋ ਗਏ ਯੋਜਕ। ਅਸੀਂ ਆ ਗਿਆ ਪੜਨਾਮ, ਤੇ ਅਤੇ ਇਹ ਵੀ ਹੋ ਗਏ ਯੋਜਕ, ਉਹਨਾਂ ਪੜਨਾਮ, ਦਾ, ਦੇ, ਦੀ ਇਹ ਸੰਬੰਧਕ ਆ ਗਏ। ਵੇ, ਨੀ, ਅੜਿਆ, ਸ਼ਾਬਾਸ਼ ਤੇ ਕਾਸ਼, ਇਹ ਦੋਸਤੋ ਆ ਗਏ ਵਿਸਮਿਕ। ਇਹਨਾਂ ਦੇ ਵਿੱਚੋਂ ਵੇ, ਨੀ, ਅੜਿਆ ਇਹ ਕਿਹੜੀ ਪ੍ਰਕਾਰ ਦੇ ਵਿਸਮਿਕ ਨੇ ਤਿੰਨੇ? ਇਹ ਨੇਗੇ ਸੰਬੋਧਨੀ ਵਿਸਮਿਕ। ਕਿਸੇ ਨੂੰ ਸੰਬੋਧਨ ਕਰਨ ਵਾਸਤੇ, ਭਾਵ ਕਿਸੇ ਨੂੰ ਬੁਲਾਉਣ ਵਾਸਤੇ ਵਰਤੇ ਜਾਂਦੇ ਨੇ। ਸ਼ਾਬਾਸ਼ ਕੀ ਹੈ? ਪ੍ਰਸ਼ੰਸਾਵਾਚਕ ਵਿਸਮਿਕ, ਇਸ ਦੀ ਪ੍ਰਸ਼ੰਸਾ ਕਰਨ ਵਾਸਤੇ ਵਰਤਿਆ ਜਾਂਦਾ ਹੈ। ਕਾਸ਼ ਕਿਹੜੀ ਪ੍ਰਕਾਰ ਦਾ ਵਿਸਮਿਕ ਹੈ? ਇਹ ਹੈਗਾ ਇੱਛਾਵਾਚਕ ਵਿਸਮਿਕ। ਕਾਸ਼ ਮੈਂ ਅੰਬਰਾਂ ਵਿੱਚ ਉੱਡ ਸਕਦਾ, ਆਪਣੀ ਇੱਛਾ ਨੂੰ ਪ੍ਰਗਟ ਕਰਨ ਵਾਸਤੇ ਵਰਤਿਆ ਜਾਂਦਾ ਹੈ। ਸੰਬੋਧਨੀ ਵਿਸਮਿਕ ਚੁਣੋ। ਕਿਹੜਾ ਸੰਬੋਧਨੀ ਵਿਸਮਿਕ ਹੁੰਦਾ ਕਿਹੜਾ? ਪਹਿਲਾਂ ਕਿਸੇ ਨੂੰ ਸੰਬੋਧਨ ਕਰਨ ਵਾਸਤੇ ਜਿਹੜਾ ਵਰਤਿਆ ਜਾਂਦਾ, ਕਿਸੇ ਨੂੰ ਬੁਲਾਉਣ ਵਾਸਤੇ ਵਰਤਿਆ ਜਾਂਦਾ। ਵੇ, ਨੀ, ਨੀ ਕੁੜੀਏ, ਦੁਰ ਫਿੱਟੇ ਮੂੰਹ, ਹੇ ਪ੍ਰਮਾਤਮਾ, ਹਾਏ ਤੇ ਉਫ। ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਸੰਬੋਧਨੀ ਵਿਸਮਿਕਾਂ ਦੀ ਕਿਸਮ ਹੈ? ਇਹਦੇ ਵਿੱਚੋਂ ਹੈ ਦੋਸਤੋ ਏ ਆਪਸ਼ਨ। ਚੌਥੇ ਸਵਾਲ ਦਾ ਸਾਡਾ ਜਵਾਬ ਟਿਕ ਕਰਨਾ ਰਹਿ ਗਿਆ ਸੀਗਾ, ਇਹਦੀ ਆਪਸ਼ਨ ਹੈਗੀ ਡੀ ਆਪਸ਼ਨ। ਪੰਜਵੇਂ ਦੀ ਗੱਲ ਆ ਗਈ, ਇਹਦੇ ਵਿੱਚੋਂ ਸੰਬੋਧਨੀ ਵਿਸਮਿਕ ਕਿਹੜੇ ਨੇ? ਵੇ ਕਿਸੇ ਨੂੰ ਬੁਲਾਉਣ ਵਾਸਤੇ, ਵੇ ਮੁੰਡਿਆ, ਨੀ ਮੇਰੇ ਕੋਲ ਆ, ਨੀ ਕੁੜੀਏ ਮੇਰੀ ਗੱਲ ਸੁਣ। ਇਹਦੇ ਵਿੱਚ ਇਹ ਵੀ ਹੋ ਸਕਦੇ ਨੇ ਜਾਂ ਕਿਸੇ ਦਾ ਨਾਮ ਵੀ ਹੋ ਸਕਦਾ ਹੈਗਾ, ਜਿਵੇਂ ਕਹਤਾ ਜਵਾਲਾ ਸਿੰਘ ਮੇਰੀ ਗੱਲ ਸੁਣੋ, ਮਹਿੰਦਰ ਸਿੰਘ, ਸੁਰਿੰਦਰ ਸਿੰਘ, ਨੱਥਾ ਸਿੰਘ, ਕਿਸੇ ਦਾ ਵੀ ਨਾਂ ਨਾਂ ਵੀ ਹੋ ਸਕਦਾ ਹੈ ਸੰਬੋਧਨੀ ਵਿਸਮਿਕ ਦੇ ਵਿੱਚ। ਜਿਹੜਾ ਦੁਰਫਿੱਟੇ ਮੂੰਹ ਹੈਗਾ, ਇਹ ਕਿਹੜੀ ਪ੍ਰਕਾਰ ਦਾ ਵਿਸਮਿਕ ਹੈ? ਇਹ ਫਿਟਕਾਰਵਾਚਕ ਵਿਸਮਿਕ ਹੈ, ਜਦੋਂ ਕਿਸੇ ਨੂੰ ਲਾਹਨਤ ਪਾਉਣ ਵਾਸਤੇ ਵਰਤਿਆ ਜਾਂਦਾ। ਹੇ ਪਰਮਾਤਮਾ ਕਿਹੜੀ ਪ੍ਰਕਾਰ ਦਾ ਵਿਸਮਿਕ ਹੈ? ਇਹ ਹੈ ਦੋਸਤੋ ਇੱਛਾਵਾਚਕ ਵਿਸਮਿਕ। ਹੇ ਪਰਮਾਤਮਾ ਫਸਲਾਂ ਦੀ ਗੜੇਮਾਰੀ ਤੋਂ ਬਚਤ ਕਰੀ, ਅਹ ਕਿਸੇ ਬੋਲਣ ਵਾਲੇ ਬੰਦੇ ਦੀ ਇੱਛਾ ਨੂੰ ਪ੍ਰਗਟ ਕਰ ਰਿਹਾ ਹੈ। ਹਾਏ ਤੇ ਉਫ ਇਹ ਕਿਹੜੀ ਪ੍ਰਕਾਰ ਦੇ ਵਿਸਮਿਕ ਨੇ ਵਿਸਮਿਕ ਨੇ ਦੋਸਤੋ? ਇਹ ਨੇਗੇ ਸ਼ੋਕਵਾਚਕ, ਜਿਹੜੇ ਅਫਸੋਸ ਨੂੰ ਪ੍ਰਗਟ ਕਰਨ ਵਾਸਤੇ ਵਰਤੇ ਜਾਂਦੇ ਨੇਗੇ। ਪ੍ਰਸ਼ੰਸਾਵਾਚਕ ਵਿਸਮਿਕ ਚੁਣੋ, ਕਿਹੜਾ ਹੈ? ਲੱਖ ਲਾਹਨਤ, ਸ਼ਾਬਾਸ਼, ਸ਼ਾਬਾਸ਼, ਵਾਹ, ਹੈ, ਨੀ, ਖਬਰਦਾਰ, ਠਹਿਰੋ। ਇਹਨਾਂ ਦੇ ਵਿੱਚੋਂ ਕਿਹੜਾ ਹੈਗਾ ਪ੍ਰਸ਼ੰਸਾਵਾਚਕ ਵਿਸਮਿਕ? ਇਹਨਾਂ ਦੇ ਵਿੱਚੋਂ ਦੋਸਤੋ ਜਿਹੜਾ ਹੈਗਾ ਲੱਖ ਲਾਹਨਤ, ਇਹ ਆ ਗਿਆ ਫਿਟਕਾਰਵਾਚਕ ਵਿਸਮਿਕ। ਸ਼ਾਬਾਸ਼ ਜ਼ਰੂਰ ਹੈ ਪ੍ਰਸ਼ੰਸਾਵਾਚਕ ਵਿਸਮਿਕ।
ਸ਼ਾਬਾਸ਼ ਏ ਪ੍ਰਸ਼ੰਸਾਵਾਚਕ, ਵਾਹ ਪ੍ਰਸ਼ੰਸਾਵਾਚਕ, ਇਹ ਸਾਡੇ ਦੋਨੋਂ ਆ ਗਏ ਜਵਾਬ। ਹੈ ਤੇ ਨੀ ਕਿਹੜੇ ਨੇਗੇ? ਇਹ ਨੇਗੇ, ਹੈ ਆ ਗਿਆ ਹੈਰਾਨੀਵਾਚਕ ਵਿਸਮਿਕ ਤੇ ਨੀ ਆ ਗਿਆ ਸੰਬੋਧਨੀ ਵਿਸਮਿਕ। ਖਬਰਦਾਰ ਤੇ ਠਹਿਰੋ, ਇਹ ਕਿਹੜੀ ਪ੍ਰਕਾਰ ਦੇ ਵਿਸਮਿਕ ਨੇ? ਸੂਚਨਾਵਾਚਕ ਵਿਸਮਿਕ। ਕੋਈ ਸੂਚਨਾ ਦੇਣ ਤੋਂ ਪਹਿਲਾਂ ਸ਼ਬਦ ਵਰਤੇ ਜਾਂਦੇ। ਖਬਰਦਾਰ, ਅੱਗੇ ਮੋੜ ਖਰਾਬ ਹੈ, ਠਹਿਰੋ, ਅੱਗੇ ਕਾਰਜ ਚੱਲ ਰਿਹਾ ਹੈ। ਕਿਸੇ ਸੂਚਨਾ ਨੂੰ ਦੇਣ ਤੋਂ ਪਹਿਲਾਂ ਸਾਹਮਣੇ ਵਾਲੇ ਬੰਦੇ ਦਾ ਧਿਆਨ ਖਿੱਚਣ ਵਾਸਤੇ ਵਰਤੇ ਜਾਂਦੇ ਨੇ, ਇਸ ਕਰਕੇ ਕਹਾਉਂਦੇ ਨੇਗੇ ਸੂਚਨਾਵਾਚਕ ਵਿਸਮਿਕ। ਹਾਏ ਓ ਰੱਬਾ, ਅਫਸੋਸ, ਹਾਏ ਮਾਂ ਵਿਸਮਿਕ ਕਿਹੜੀ ਕਿਸਮ ਦੇ ਹਨ? ਪ੍ਰਸ਼ੰਸਾਵਾਚਕ ਵਿਸਮਿਕ, ਸ਼ੋਕਵਾਚਕ ਵਿਸਮਿਕ, ਸੂਚਨਾਵਾਚਕ ਵਿਸਮਿਕ ਜਾਂ ਫਿਰ ਸਤਿਕਾਰਵਾਚਕ ਵਿਸਮਿਕ। ਇਹ ਨੇਗੇ ਦੋਸਤੋ ਸ਼ੋਕਵਾਚਕ ਵਿਸਮਿਕ। ਕਿਉਂ? ਕਿਉਂਕਿ ਹਾਏ ਓ ਰੱਬਾ ਵੀ ਅਸੀਂ ਕਿਸੇ ਦੁੱਖ ਦੀ ਘੜੀ ਦੇ ਵਿੱਚ ਮੂੰਹੋਂ ਕੱਢਾਂਗੇ, ਅਫਸੋਸ ਵੀ ਦੁੱਖ ਦੀ ਘੜੀ ਦੇ ਵਿੱਚ, ਹਾਏ ਮਾਂ, ਮਾਂ ਨੂੰ ਬੰਦਾ ਯਾਦ ਕਰਦਾ ਹੀ ਦੁੱਖ ਦੇ ਵਿੱਚ ਹੈਗਾ, ਇਸ ਕਰਕੇ ਇਹ ਕੀ ਨੇਗੇ? ਸ਼ੋਕਵਾਚਕ ਵਿਸਮਿਕ, ਜਦੋਂ ਅਫਸੋਸ ਨੂੰ ਪ੍ਰਗਟ ਕਰਿਆ ਜਾਂਦਾ ਹੈ। ਮਾਸਟਰ ਕੇਡਰ ਇਕਤਾਲੀ ਇਕਾਹਠ ਦੇ ਵਿੱਚ ਇਹ ਦੋ ਇਹ ਸਵਾਲ ਆਇਆ ਸੀਗਾ ਅਫਸੋਸ ਨੂੰ ਛੱਡ ਕੇ ਵਿੱਚੋਂ, ਹਾਏ ਓ ਰੱਬਾ, ਹਾਏ ਮਾਂ ਵਿਸਮਿਕ ਕਿਹੜੀ ਕਿਸਮ ਦੇ ਹਨ? ਜਵਾਬ ਹੈ ਸ਼ੋਕਵਾਚਕ ਵਿਸਮਿਕ। ਅਗਲਾ ਸਵਾਲ ਆ ਗਿਆ, ਇੱਛਾ ਪ੍ਰਗਟ ਕਰਨ ਲਈ ਵਰਤੇ ਜਾਣ ਵਾਲੇ ਵਿਸਮਿਕ ਕਿਹੜੇ ਹਨ? ਕਾਸ਼, ਜੇ ਕਿਤੇ, ਹੇ ਪ੍ਰਮਾਤਮਾ, ਆਓ ਜੀ, ਜੀ ਆਇਆਂ ਨੂੰ, ਹਾਏ ਓਏ, ਸੁਣੋ ਜੀ, ਹਟੋ ਜੀ, ਖੁਸ਼ ਰਹੋ, ਜਵਾਨੀਆਂ ਮਾਣੋ। ਦੱਸੋ ਜੀ। ਇੱਛਾ ਪ੍ਰਗਟ ਕਰਨ ਦੇ ਲਈ, ਆਪਣੇ ਮਨ ਦੀ ਖਾਹਿਸ਼ ਪ੍ਰਗਟ ਕਰਨ ਦੇ ਲਈ ਦੋਸਤੋ ਇਹਨਾਂ ਦੇ ਵਿੱਚੋਂ ਵਰਤੇ ਗਏ ਜਿਹੜੇ ਵਿਸਮਿਕ ਨੇ ਉਹ ਹੈਗਾ ਕਾਸ਼, ਜੇ ਕਿਤੇ ਜਾਂ ਹੇ ਪ੍ਰਮਾਤਮਾ। ਹੁਣ ਇਹਨਾਂ ਦੇ ਵਿੱਚ ਜਿਹੜਾ ਹੈਗਾ ਇਹ ਸਾਡੀ ਆਪਸ਼ਨ ਜਵਾਬ ਆ ਗਈ। ਆਓ ਜੀ ਤੇ ਜੀ ਆਇਆਂ ਨੂੰ, ਇਹ ਕਿਹੜੀ ਪ੍ਰਕਾਰ ਦੇ ਵਿਸਮਿਕ ਨੇ? ਸਤਿਕਾਰਵਾਚਕ ਵਿਸਮਿਕ। ਹਾਏ ਓਏ ਇਹ ਕਿਹੜੀ ਪ੍ਰਕਾਰ ਦਾ ਵਿਸਮਿਕ ਹੈ? ਸ਼ੋਕਵਾਚਕ ਵਿਸਮਿਕ। ਸੁਣੋ ਜੀ ਤੇ ਹਟੋ ਜੀ, ਇਹ ਕਿਹੜੀ ਪ੍ਰਕਾਰ ਦੇ ਨੇ? ਇਹ ਨੇਗੇ ਸੂਚਨਾਵਾਚਕ, ਸੂਚਨਾ ਦੇਣ ਤੋਂ ਪਹਿਲਾਂ ਇਹ ਵਰਤੇ ਜਾਂਦੇ ਨੇ। ਖੁਸ਼ ਰਹੋ ਤੇ ਜਵਾਨੀਆਂ ਮਾਣੋ, ਇਹ ਕਿਹੜੀ ਪ੍ਰਕਾਰ ਦੇ ਨੇ? ਇਹ ਨੇ ਅਸੀਸਵਾਚਕ ਵਿਸਮਿਕ, ਜਦੋਂ ਕਿਸੇ ਨੂੰ ਅਸੀਸ ਦੇਣੀ ਹੁੰਦੀ ਹੈ। ਦੁਰਫਿੱਟੇ ਮੂੰਹ, ਲੱਖ ਲਾਹਨਤ, ਤੇਰਾ ਬੇੜਾ ਬਹਿ ਜਾਏ ਕਿਸ ਪ੍ਰਕਾਰ ਦੇ ਵਿਸਮਿਕ ਹਨ? ਸ਼ੋਕਵਾਚਕ, ਫਿਟਕਾਰਵਾਚਕ, ਸੰਬੋਧਨੀ ਜਾਂ ਅਸੀਸਵਾਚਕ। ਇਹ ਨੇਗੇ ਦੋਸਤੋ ਦੁਰਫਿੱਟੇ ਮੂੰਹ ਤੇ ਲੱਖ ਲਾਹਨਤ ਜਾਂ ਤੇਰਾ ਬੇੜਾ ਵਹਿ ਜਾਏ। ਬਹੁਤ ਸਾਰੀਆਂ ਇਹਦੇ ਵਿੱਚ ਗਾਲਾਂ ਵੀ ਆ ਜਾਂਦੀਆਂ ਨੇ ਜਿਹੜੀਆਂ ਕਿ ਅਸੀਂ ਸਲੈਂਗ ਵਜੋਂ ਉਹਨਾਂ ਨੂੰ ਸਮਝਦੇ ਹਾਂ, ਅਪਭਾਸ਼ਾ ਵਜੋਂ ਜਾਂ ਇੱਕ ਮਿਆਰ ਤੋਂ ਹੇਠਾਂ ਡਿੱਗੀ ਹੋਈ ਸ਼ਬਦਾਵਲੀ ਵਜੋਂ ਜਿਹਨੂੰ ਅਸੀਂ ਪ੍ਰਵਾਨ ਕਰਦੇ ਹਾਂ, ਉਹ ਵੀ ਇਹਦੇ ਵਿੱਚ ਆ ਜਾਂਦੇ ਨੇਗੇ। ਇਹ ਹੈ ਦੋਸਤੋ ਫਿਟਕਾਰਵਾਚਕ ਵਿਸਮਿਕ, ਕਿਸੇ ਨੂੰ ਫਟਕਾਰ ਪਾਉਣ ਵਾਸਤੇ, ਲਾਹਨਤ ਪਾਉਣ ਵਾਸਤੇ ਜਾਂ ਝਿੜਕਣ ਵਾਸਤੇ ਜਿਹੜੇ ਸ਼ਬਦ ਵਰਤੇ ਜਾਂਦੇ ਨੇਗੇ।
ਅਸੀਸਵਾਚਕ ਵਿਸਮਿਕ ਚੁਣੋ, ਕਿਹੜਾ ਇਹਦੇ ਵਿੱਚੋਂ? ਬੁੱਢ ਸੁਹਾਗਣ ਹੋਵੇਂ, ਜੁਗ ਜੁਗ ਜੀਵੇਂ, ਖਬਰਦਾਰ ਵੇ ਸਾਈਂ ਜੀਵੇ, ਜੀ ਆਇਆਂ ਨੂੰ ਹੇ ਪ੍ਰਮਾਤਮਾ, ਸ਼ਾਬਾਸ਼, ਅਸ਼ਕੇ ਤੇ ਵਾਹ। ਦੱਸੋ ਜੀ, ਇਹਦੇ ਵਿੱਚੋਂ ਅਸੀਸਵਾਚਕ ਵਿਸਮਿਕ ਹੈ ਦੋਸਤੋ ਏ ਆਪਸ਼ਨ। ਬੁੱਢ ਸੁਹਾਗਣ ਹੋਵੇਂ ਭਾਵ ਆਪਣੇ ਬੁਢੇਪੇ ਤੱਕ ਆਪਣੇ ਸੁਹਾਗ ਦੇ, ਆਪਣੇ ਪਤੀ ਦੇ ਨਾਲ ਰਹੇ। ਜੁਗ ਜੁਗ ਜੀਵੇਂ, ਬਹੁਤ ਲੰਮੀ ਉਮਰ ਜੀਵੇਂ, ਜੁਗਾਂ ਤੱਕ ਜੀਵੇਂ। ਖਬਰਦਾਰ ਇਹਦੇ ਵਿੱਚ ਕੀ ਆ ਗਿਆ? ਇਹ ਆ ਗਿਆ ਸੂਚਨਾਵਾਚਕ ਵਿਸਮਿਕ। ਵੇ ਕੀ ਆ ਗਿਆ? ਸੰਬੋਧਨੀ ਵਿਸਮਿਕ। ਸਾਈਂ ਜੀਵੇ ਕੀ ਆ ਗਿਆ? ਅਸੀਸਵਾਚਕ ਵਿਸਮਿਕ। ਸਾਈਂ ਜੀਵੇ ਜਾਂ ਬੁੱਢ ਸੁਹਾਗਣ ਹੋਵੇ, ਇੱਕੋ ਹੀ ਗੱਲਬਾਤ ਹੋ ਗਈ। ਜੀ ਆਇਆਂ ਨੂੰ ਕੀ ਹੈਗਾ? ਸਤਿਕਾਰਵਾਚਕ ਵਿਸਮਿਕ। ਹੇ ਪ੍ਰਮਾਤਮਾ ਇੱਛਾਵਾਚਕ ਵਿਸਮਿਕ। ਸ਼ਾਬਾਸ਼, ਅਸ਼ਕੇ ਤੇ ਵਾਹ, ਇਹ ਤਿੰਨੇ ਕੀ ਨੇਗੇ? ਇਹ ਨੇਗੇ ਪ੍ਰਸ਼ੰਸਾਵਾਚਕ ਵਿਸਮਿਕ। ਖਬਰਦਾਰ, ਠਹਿਰ ਜਾਓ, ਵੇਖੋ ਕਿਸ ਕਿਸਮ ਦੇ ਵਿਸਮਿਕ ਹਨ? ਪ੍ਰਸ਼ੰਸਾਵਾਚਕ, ਸੂਚਨਾਵਾਚਕ, ਇੱਛਾਵਾਚਕ ਜਾਂ ਫਿਰ ਫਟਕਾਰਵਾਚਕ। ਇਹ ਨੇਗੇ ਦੋਸਤੋ ਸੂਚਨਾਵਾਚਕ ਵਿਸਮਿਕ। ਜਦੋਂ ਕੋਈ ਅਸੀਂ ਸੂਚਨਾ ਦੇਣੀ ਹੁੰਦੀ ਹੈ, ਅਸੀਂ ਕਿਹਾ ਵੀ ਅੱਗੇ ਬਹੁਤ ਖਤਰਨਾਕ ਮੋੜ ਹੈ, ਇਹ ਕਹਿਣਾ ਹੋਵੇ ਤਾਂ ਸੜਕਾਂ ਦੇ ਉੱਪਰ ਅਸੀਂ ਸਭ ਤੋਂ ਪਹਿਲਾਂ ਦੇਖਿਆ ਲਿਖਦੇ ਹਾਂ ਕਿ ਸਾਵਧਾਨ, ਅੱਗੇ ਖਤਰਨਾਕ ਮੋੜ ਹੈ, ਠਹਿਰੋ, ਅੱਗੇ ਖਤਰਨਾਕ ਮੋੜ ਹੈ। ਜਾਂ ਫਿਰ ਅਸੀਂ ਕਹਿੰਦੇ ਰੁਕੋ, ਅੱਗੇ ਪੰਛੀ ਜਾਂ ਜਾਨਵਰ ਜ਼ਿਆਦਾ ਰਹਿੰਦੇ ਹਨ, ਹਨਾ। ਇਸ ਕਰਕੇ ਸਾਨੂੰ ਸੁਚੇਤ ਕਰਨ ਤੋਂ ਪਹਿਲਾਂ ਜਿਹੜਾ ਸ਼ਬਦ ਵਰਤਿਆ ਜਾਂਦਾ ਹੈਗਾ ਸਾਡੇ ਧਿਆਨ ਨੂੰ ਖਿੱਚਣ ਵਾਸਤੇ, ਸਾਡੀ ਵਿਜ਼ੀਬਿਲਟੀ ਨੂੰ ਅਟਰੈਕਟ ਕਰਨ ਵਾਸਤੇ, ਉਹ ਕਹਾਉਂਦੇ ਨੇਗੇ ਸੂਚਨਾਵਾਚਕ ਵਿਸਮਿਕ। ਹਾਰਦਿਕ ਸਵਾਗਤ, ਜੀ ਆਇਆਂ ਨੂੰ, ਧੰਨ ਭਾਗ ਕਿਸ ਕਿਸਮ ਦੇ ਵਿਸਮਿਕ ਹਨ? ਅਸੀਸਵਾਚਕ, ਸੂਚਨਾਵਾਚਕ, ਸਤਿਕਾਰਵਾਚਕ ਜਾਂ ਫਿਰ ਫਿਟਕਾਰਵਾਚਕ। ਇਹ ਨੇਗੇ ਦੋਸਤੋ ਸਤਿਕਾਰਵਾਚਕ ਵਿਸਮਿਕ। ਕਿਸੇ ਦਾ ਸਤਿਕਾਰ ਕਰਨ ਵਾਸਤੇ ਹਾਰਦਿਕ ਸਵਾਗਤ ਹੈ, ਤੁਹਾਡਾ ਸਵਾਗਤ ਹੈ ਜੀ, ਜੀ ਆਇਆਂ ਨੂੰ, ਧੰਨ ਭਾਗ ਵਗੈਰਾ ਵਗੈਰਾ ਕੀ ਨੇ? ਸਤਿਕਾਰਵਾਚਕ ਵਿਸਮਿਕ। ਇਹਨਾਂ ਨੂੰ ਇੱਕ ਹੋਰ ਨਾਂ ਵੀ ਦਿੱਤਾ ਜਾਂਦਾ, ਇਹਨਾਂ ਨੂੰ ਕਹਿੰਦਾ ਹੈਗਾ ਆਦਰ ਸੂਚਕ ਵਿਸਮਿਕ। ਲਿਖ ਲਿਓ ਤੁਸੀਂ, ਸਤਿਕਾਰਵਾਚਕ ਵਿਸਮਿਕ ਜਾਂ ਆਦਰ ਸੂਚਕ ਵਿਸਮਿਕ। ਜਿਵੇਂ C B S E board ਦੀਆਂ ਕਿਤਾਬਾਂ ਨੇ, ਉਹ ਥੋੜਾ ਜਿਹਾ ਆਦਰ ਸੂਚਕ ਸ਼ਬਦ ਵੱਧ ਵਰਤਦੀਆਂ ਨੇ। ਹੈ ਕਮਾਲ ਹੈ, ਹੈ ਹੈ ਕਿਸ ਕਿਸਮ ਦੇ ਵਿਸਮਿਕ ਹਨ? ਦੱਸੋ ਜੀ। ਫਿਟਕਾਰਵਾਚਕ, ਪ੍ਰਸ਼ੰਸਾਵਾਚਕ, ਸੰਬੋਧਨੀ ਵਿਸਮਿਕ ਜਾਂ ਫਿਰ ਹੈਰਾਨੀਵਾਚਕ ਵਿਸਮਿਕ।
ਇਹ ਹੈ ਦੋਸਤੋ ਹੈਰਾਨੀ ਵਾਚਕ ਵਿਸਮਿਕ, ਹੈਰਾਨੀ ਨੂੰ ਪ੍ਰਗਟ ਕਰਨ ਵਾਸਤੇ ਵਰਤੇ ਜਾਂਦੇ ਨੇ। ਹੈਂ, ਇਹ ਕੀ ਹੋ ਗਿਆ, ਕਮਾਲ ਹੋਈ ਪਈ ਹੈ, ਹਨਾ, ਕਮਾਲ ਹੈ। ਜਾਂ ਫਿਰ ਹੈਂ ਹੈਂ ਇਹ ਦ੍ਰਿਸ਼ ਮੈਂ ਕਦੇ ਨਹੀਂ ਸੀ ਸੋਚਿਆ। ਇਸ ਕਰਕੇ ਇਹ ਕੀ ਨੇਗੇ, ਕਿਸੇ ਦੀ ਹੈਰਾਨੀ ਨੂੰ ਪ੍ਰਗਟ ਕਰਨ ਵਾਸਤੇ ਵਰਤੇ ਜਾਣ ਵਾਲੇ ਵਿਸਮਿਕ ਨੇ। ਅੱਗੇ ਆ ਗਿਆ, ਹੇ ਰੱਬਾ ਮੈਂ ਅਫਸਰ ਹੁੰਦਾ, ਵਾਕ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਦੱਸੋ ਜੀ। ਇੱਛਾਵਾਚਕ ਵਿਸਮਿਕ ਦੀ, ਸੰਬੋਧਨੀ ਵਿਸਮਿਕ, ਸ਼ੋਕਵਾਚਕ ਵਿਸਮਿਕ ਤੇ ਪ੍ਰਸ਼ੰਸਾਵਾਚਕ ਵਿਸਮਿਕ। ਇਹ ਹੈਗਾ ਦੋਸਤੋ ਇੱਛਾਵਾਚਕ ਵਿਸਮਿਕ, ਆਪਣੀ ਇੱਛਾ ਨੂੰ ਪ੍ਰਗਟ ਕੀਤਾ ਹੈ। ਹੇ ਰੱਬਾ, ਹੇ ਅਕਾਲ ਪੁਰਖ, ਜੇ ਕਿਤੇ, ਕਾਸ਼, ਇਸ ਤਰ੍ਹਾਂ ਦੇ ਨੇਗੇ ਇੱਛਾਵਾਚਕ ਵਿਸਮਿਕ। ਬੱਲੇ ਬੱਲੇ ਰੁੱਖ ਲਗਾ ਕੇ ਤੁਸੀਂ ਅਣਮੁੱਲਾ ਕਾਰਜ ਕਰ ਰਹੇ ਹੋ, ਵਾਕ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਪ੍ਰਸ਼ੰਸਾਵਾਚਕ, ਸੂਚਨਾਵਾਚਕ, ਅਸੀਸਵਾਚਕ ਜਾਂ ਫਿਰ ਸੰਬੋਧਨੀ ਵਿਸਮਿਕ। ਇਹਦੇ ਵਿੱਚ ਦੋਸਤੋ ਵਰਤੋਂ ਹੋਈ ਹੈਗੀ ਪ੍ਰਸ਼ੰਸਾਵਾਚਕ ਵਿਸਮਿਕ ਦੀ। ਜਿਹੜਾ ਬੰਦਾ ਰੁੱਖ ਲਗਾ ਰਿਹਾ ਹੈ ਉਹਨੂੰ ਬੱਲੇ ਬੱਲੇ, ਸ਼ਾਬਾਸ਼ ਵਗੈਰਾ ਕਹਿ ਕੇ ਉਹਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ, ਇਸ ਕਰਕੇ ਉਹਦੇ ਕੰਮ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ, ਇਸ ਲਈ ਇਹ ਕੀ ਹੈ? ਪ੍ਰਸ਼ੰਸਾਵਾਚਕ ਵਿਸਮਿਕ। ਅਗਲਾ ਸਾਡਾ ਸਵਾਲ ਆ ਗਿਆ, ਸਦਕੇ ਓਏ ਤੂੰ ਤਾਂ ਸੁਪਨੇ ਪੂਰੇ ਕਰ ਦਿੱਤੇ ਹਨ, ਵਾਕ ਵਿੱਚ ਵਰਤਿਆ ਗਿਆ ਵਿਸਮਿਕ ਹੈ ਕਿਹੜੀ ਪ੍ਰਕਾਰ ਦਾ? ਸੰਬੋਧਨੀ, ਅਸੀਸਵਾਚਕ, ਪ੍ਰਸ਼ੰਸਾਵਾਚਕ ਜਾਂ ਫਿਰ ਫਿਟਕਾਰਵਾਚਕ। ਇਹਦੇ ਵਿੱਚੋਂ ਸਦਕੇ ਓਏ ਜਿਹੜਾ ਸ਼ਬਦ ਹੈਗਾ ਦੋਸਤੋ ਇਹ ਹੈਗਾ ਵਿਸਮਿਕ। ਇਹ ਕਿਹੜੀ ਪ੍ਰਕਾਰ ਦਾ ਵਿਸਮਿਕ ਹੈ? ਇਹ ਹੈਗਾ ਪ੍ਰਸ਼ੰਸਾਵਾਚਕ ਵਿਸਮਿਕ। ਮੰਨ ਲਓ ਇੱਕ ਬੱਚੇ ਨੇ ਆਪਣੇ ਪਿਤਾ ਦੇ ਸੁਪਨੇ ਪੂਰੇ ਕਰਤੇ, ਤਾਂ ਪਿਤਾ ਮੋੜਵੇਂ ਰੂਪ ਦੇ ਵਿੱਚ ਕਹਿ ਰਿਹਾ ਹੈਗਾ ਆਪਣੇ ਬੱਚੇ ਨੂੰ, ਸਦਕੇ ਓਏ ਤੂੰ ਤਾਂ ਸੁਪਨੇ ਪੂਰੇ ਕਰ ਦਿੱਤੇ, ਤਾਂ ਬੱਚੇ ਦੀ ਪ੍ਰਸ਼ੰਸਾ ਹੋ ਰਹੀ ਹੈ, ਇਸ ਕਰਕੇ ਕੀ ਹੈਗਾ? ਪ੍ਰਸ਼ੰਸਾਵਾਚਕ ਵਿਸਮਿਕ ਹੈ। ਪਿਤਾ ਜੀ ਉਦਾਸ ਕਿਉਂ ਜਾਪ ਰਹੇ ਹਨ, ਵਾਕ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਇਹਦੇ ਵਿੱਚ ਦੋ ਚੀਜ਼ਾਂ ਦੇਖਣੀਆਂ ਜ਼ਰੂਰੀ ਹੁੰਦੀਆਂ, ਇੱਕ ਤਾਂ ਵਿਸਮਿਕ ਸ਼ਬਦ ਹੈ ਕਿਹੜਾ ਹੈਗਾ, ਦੂਸਰਾ ਉਹਦਾ ਵਾਕ ਵਿੱਚ ਪ੍ਰਸੰਗ ਕੀ ਹੈ। ਹੁਣ ਕੋਈ ਇੱਕ ਬੱਚਾ ਜਾਂ ਵਿਦਿਆਰਥੀ ਆਪਣੇ ਪਿਤਾ ਜੀ ਦੇ ਬਾਰੇ ਉਸ ਨੂੰ ਇਹ ਆਸ ਨਹੀਂ ਹੈ ਵੀ ਆਮ ਤੌਰ ਤੇ ਉਹ ਉਦਾਸ ਹੀ ਹੋਊਗਾ, ਉਹਨੂੰ ਖੁਸ਼ਦਿਲ ਜਾਪਦਾ ਉਹ, ਪਰ ਇੱਕ ਦਿਨ ਜੇ ਉਦਾਸ ਜਾਪ ਰਿਹਾ ਤਾਂ ਉਹਦੇ ਲਈ ਹੈਰਾਨੀ ਤਾਂ ਹੋਊਗੀ, ਉਹ ਕੁਦਰਤੀ ਗੱਲ ਹੈ ਕਿ ਅੱਜ ਪਿਤਾ ਜੀ ਉਦਾਸ ਕਿਉਂ ਜਾਪ ਰਹੇ ਹਨ। ਇਸ ਕਰਕੇ ਇਹ ਕੀ ਹੈ? ਹੈ ਪਿਤਾ ਜੀ ਉਦਾਸ ਕਿਉਂ ਜਾਪ ਰਹੇ ਹਨ, ਇਹ ਕੀ ਹੈਗਾ? ਹੈਰਾਨੀ ਵਾਚਕ ਵਿਸਮਿਕ।
ਹਾਏ ਤੁਹਾਡੀ ਆਵਾਜ਼ ਕਿੰਨੀ ਪਿਆਰੀ ਹੈ, ਵਾਕ ਵਿੱਚ ਹਾਏ ਕਿਸ ਪ੍ਰਕਾਰ ਦਾ ਵਿਸਮਿਕ ਹੈ? ਹੁਣ ਜਿਹੜਾ ਇਹ ਸਵਾਲ ਮੈਂ ਦੋਸਤੋ ਬਣਾਇਆ ਹੈਗਾ, ਜਿਹਦੀਆਂ ਆਪਸ਼ਨਾਂ ਨਹੀਂ ਹੈ ਸ਼ੋਕਵਾਚਕ ਵਿਸਮਿਕ, ਪ੍ਰਸ਼ੰਸਾਵਾਚਕ ਵਿਸਮਿਕ, ਇੱਛਾਵਾਚਕ ਵਿਸਮਿਕ ਤੇ ਅਸੀਸਵਾਚਕ ਵਿਸਮਿਕ। ਇਹ ਸਵਾਲ ਮੈਂ ਤੁਹਾਨੂੰ ਇਹ ਸਮਝਾਉਣ ਵਾਸਤੇ ਬਣਾਇਆ ਗਿਆ, ਇੱਕ ਰੋਮਾਂਟਿਕ ਪ੍ਰਕਾਰ ਦਾ ਸਵਾਲ, ਵੀ ਤੁਹਾਨੂੰ ਇਹ ਦੱਸਿਆ ਜਾਵੇ ਵੀ ਕੋਈ ਵੀ ਸ਼ਬਦ ਨਿਰੋਲ ਆਪਣੇ ਆਪ ਦੇ ਵਿੱਚ ਵਿਸਮਿਕ ਦੀ ਕਿਸਮ ਨਹੀਂ ਹੋ ਸਕਦਾ। ਉਹਦਾ ਬਹੁਤੀ ਵਾਰੀ ਵਾਕ ਦੱਸਦਾ ਹੁੰਦਾ ਹੈਗਾ ਕਿ ਹੁਣ ਇਹ ਕਿਸ ਪ੍ਰਕਾਰ ਦਾ ਇਹਨੂੰ ਵਿਸਮਿਕ ਅਸੀਂ ਆਖੀਏ, ਉਹ ਪੂਰੇ ਦੇ ਪੂਰੇ ਵਾਕ ਤੋਂ ਅਸੀਂ ਸੈਂਸ ਕਰ ਸਕਦੇ ਹੁੰਦੇ ਹਾਂ। ਹੁਣ ਇਹਦੇ ਵਿੱਚ ਦੇਖੋ, ਹਾਏ ਤੁਹਾਡੀ ਆਵਾਜ਼ ਕਿੰਨੀ ਪਿਆਰੀ ਹੈ, ਇਹਦੇ ਵਿੱਚ ਜਿਹੜਾ ਹਾਏ ਸ਼ਬਦ ਹੈਗਾ ਉਹ ਕਿਹੜੀ ਪ੍ਰਕਾਰ ਦਾ ਵਿਸਮਿਕ ਹੈਗਾ? ਇਹ ਹੈਗਾ ਪ੍ਰਸ਼ੰਸਾਵਾਚਕ ਵਿਸਮਿਕ। ਠੀਕ ਹੈ, ਤੁਹਾਡੀ ਆਵਾਜ਼ ਕਿੰਨੀ ਪਿਆਰੀ ਹੈ, ਪ੍ਰਸ਼ੰਸਾ ਕੀਤੀ ਗਈ ਹੈ। ਪ੍ਰਸ਼ੰਸਾ ਵਾਸਤੇ ਜਿਹੜਾ ਸੁਭਾਵਿਕ ਮੂੰਹੋਂ ਨਿਕਲਿਆ ਸ਼ਬਦ ਹਾਏ, ਤੁਹਾਡੀ ਆਵਾਜ਼ ਕਿੰਨੀ ਪਿਆਰੀ ਹੈ। ਹਾਏ ਸਿਰ ਪੀੜ ਨਾਲ ਮੇਰੀ ਜਾਨ ਨਿਕਲ ਰਹੀ ਹੈ, ਵਾਕ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਕਿਹੜਾ? ਸ਼ੋਕਵਾਚਕ ਵਿਸਮਿਕ, ਪ੍ਰਸ਼ੰਸਾਵਾਚਕ, ਸੰਬੋਧਨੀ ਜਾਂ ਫਿਟਕਾਰਵਾਚਕ ਵਿਸਮਿਕ? ਦੱਸੋ ਜੀ। ਹੁਣ ਉੱਪਰਲੇ ਵਾਕ ਦੇ ਅਨੁਸਾਰ ਜੇ ਅਸੀਂ ਚੱਲੀਏ ਸਿਰਫ ਹਾਏ ਸ਼ਬਦ ਨੂੰ ਚੱਕ ਕੇ, ਤਾਂ ਇੱਥੇ ਵੀ ਹਾਏ ਨੇ ਤਾਂ ਇੱਥੇ ਵੀ ਹਾਏ ਨੇ ਕੀ ਹੋ ਜਾਣਾ ਸੀ? ਪ੍ਰਸ਼ੰਸਾਵਾਚਕ ਵਿਸਮਿਕ। ਪਰ ਸਾਨੂੰ ਵਾਕ ਤੋਂ ਪੂਰੇ ਤੋਂ ਪੂਰਾ ਜਿਹੜੀ ਸ਼ਬਦ ਦੀ ਸੈਂਸ ਨਿਕਲ ਰਹੀ ਹੈ ਉਹ ਤਾਂ ਦੁੱਖ ਵਾਲੀ ਹੈ, ਅਫਸੋਸ ਵਾਲੀ ਹੈ। ਹਾਏ ਸਿਰ ਪੀੜ ਨਾਲ ਮੇਰੀ ਜਾਨ ਨਿਕਲ ਰਹੀ ਹੈ, ਇੱਥੇ ਹਾਏ ਕੀ ਬਣ ਗਿਆ? ਸ਼ੋਕਵਾਚਕ ਵਿਸਮਿਕ। ਮੈਂ ਤੁਹਾਨੂੰ ਇਹ ਗੱਲ ਸਮਝਾਉਣ ਵਾਸਤੇ ਹੀ ਇਹ ਦੋਨੋਂ ਪੈਰਲਲ ਸਵਾਲ ਬਣਾਏ ਸੀ ਜਾਣ ਬੁੱਝ ਕੇ, ਤਾਂ ਕਿ ਤੁਹਾਨੂੰ ਇਹ ਦੱਸਿਆ ਜਾਵੇ ਵੀ ਕੋਈ ਸ਼ਬਦ ਨਿਰੋਲ ਆਪਣੇ ਆਪ ਨਹੀਂ ਅਸੀਂ ਸੈਂਸ ਕਰ ਸਕਦੇ ਵੀ ਇਹ ਕਿਹੜੀ ਪ੍ਰਕਾਰ ਦਾ ਵਿਸਮਿਕ ਹੈ। ਕਈ ਵਾਰੀ ਉਹਦਾ ਸਾਨੂੰ ਵਾਕ ਤੋਂ ਪਤਾ ਲੱਗਦਾ ਹੁੰਦਾ ਹੈ। ਠੀਕ ਹੈ ਜੀ। ਅਗਲਾ ਸਵਾਲ, ਬਹੁਤੀ ਵਾਰ ਵਾਕ ਵਿੱਚ ਵਿਸਮਿਕ ਦੇ ਪ੍ਰਕਾਰ ਨੂੰ ਡੈਸ਼ ਤੈਅ ਕਰਦਾ ਹੈ। ਦੱਸੋ ਜੀ, ਕੀ ਵਿਸਮਿਕ ਖੁਦ, ਹੋਰ ਵਿਸਮਿਕ, ਵਾਕ ਦਾ ਪ੍ਰਸੰਗ ਜਾਂ ਫਿਰ ਤਿੰਨੇ ਹੀ ਨਹੀਂ? ਇਹਦਾ ਜਵਾਬ ਹੈ ਦੋਸਤੋ ਵਾਕ ਦਾ ਪ੍ਰਸੰਗ। ਇਹ ਕੀ ਹੈ? ਇਹ ਜਿਹੜੀ ਅਸੀਂ ਉੱਪਰਲੇ ਦੋ ਸਵਾਲਾਂ 'ਚ ਗੱਲ ਕੀਤੀ ਹੈ ਉਹ ਉਸੇ ਦਾ ਹੀ ਤਤਸਾਰ ਹੈ। ਬਹੁਤੀ ਵਾਰ ਵਾਕ ਵਿੱਚ ਵਿਸਮਿਕ ਦੇ ਪ੍ਰਕਾਰ ਨੂੰ ਵਾਕ ਦਾ ਪ੍ਰਸੰਗ ਤੈਅ ਕਰਦਾ ਹੈ। ਵੀ ਜਦੋਂ ਕੋਈ ਸ਼ਬਦ ਵਿਸਮਿਕ ਸ਼ਬਦ ਵਾਕ ਦੇ ਵਿੱਚ ਆਉਂਦਾ ਹੈ ਤਾਂ ਹੰਡਰਡ ਪਰਸੈਂਟ ਸਾਨੂੰ ਐਕੂਰੇਟ ਉਸ ਵਾਕ ਤੋਂ ਹੀ ਪਤਾ ਲੱਗਦਾ ਹੈ ਕਿ ਹੁਣ ਇਹ ਵਿਸਮਿਕ ਕਿਹੜੀ ਪ੍ਰਕਾਰ ਦਾ ਆ ਗਿਆ। ਸ਼ਬਦ ਤਾਂ ਉੱਥੇ ਵੀ ਹਾਏ ਸੀ ਤੇ ਇੱਥੇ ਵੀ ਹਾਏ ਸੀ। ਉੱਥੇ ਇਹ ਪ੍ਰਸ਼ੰਸਾਵਾਚਕ ਬਣ ਗਿਆ ਕਿਉਂਕਿ ਵਾਕ ਉਸ ਤਰ੍ਹਾਂ ਦਾ ਸੀ, ਇੱਥੇ ਇਹ ਸ਼ੋਕਵਾਚਕ ਬਣ ਗਿਆ ਕਿਉਂਕਿ ਵਾਕ ਸ਼ੋਕ ਨਾਲ ਜਾਂ ਦੁੱਖ ਨਾਲ ਸੰਬੰਧਿਤ ਸੀ। ਇਸ ਕਰਕੇ ਇਸ ਤਰ੍ਹਾਂ ਇਹਨਾਂ ਦੀ ਵੰਨ ਸੁਵੰਨਤਾ ਵਾਕ ਟੂ ਵਾਕ ਡਿਫਰੈਂਸ਼ੀਏਟ ਕਰਦੀ ਹੈ। ਦੋਸਤੋ, ਸਾਡੀਆਂ ਕਲਾਸਾਂ ਤੁਹਾਨੂੰ ਅੱਛੀਆਂ ਲੱਗ ਰਹੀਆਂ ਤਾਂ ਸਾਡੀ ਕਲਾਸ ਦੇ ਉੱਪਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਪਲੀਜ਼।
ਤੇ ਆਪਣੇ ਵਰਗੇ ਦੋਸਤਾਂ ਨੂੰ ਸਾਡੀ ਕਲਾਸ ਦੇ ਨਾਲ ਜੋੜੋ, ਸਾਡੇ ਆਪਣੇ ਦੋਸਤਾਂ ਤੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਾਇਓ ਤਾਂ ਕਿ ਸਾਡੀਆਂ ਕਲਾਸਾਂ ਲਗਾਤਾਰ ਇੱਕ ਫੈਲਾਅ ਦੇ ਵਿੱਚ ਜਾਂਦੀਆਂ ਰਹਿਣ ਤੇ ਬਹੁਤ ਸਾਰੇ ਲੋਕਾਂ ਨੂੰ ਸਾਡੀਆਂ ਫ੍ਰੀ ਆਫ ਕਾਸਟ ਕਲਾਸਾਂ ਦਾ ਫਾਇਦਾ ਹੋਵੇ। Thank you ਬਹੁਤ ਬਹੁਤ।